ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਣ ਦੀ। ਮਾਲੇਰਕੋਟਲਾ ਦੀ ਰਹਿਣ ਵਾਲੀ ਇੱਕ 23 ਸਾਲਾ ਸਾਹੀਨ ਨਾਮ ਦੀ ਲੜਕੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋਣ ਤੋਂ ਉਪਰੰਤ ਸਾਹੀਨ ਦੇ ਪਰਿਵਾਰਕ ਮੈਂਬਰਾਂ ਨੇ ਸਹੁਰੇ ਪਰਿਵਾਰ ਤੇ ਗੰਭੀਰ ਦੋਸ਼ ਲਗਾਉਂਦੇ ਕਿਹਾ ਕਿ ਸਹੁਰਾ ਪਰਿਵਾਰ ਲਗਾਤਾਰ ਲੜਕੀ ਨੂੰ ਤੰਗ ਪਰੇਸ਼ਾਨ ਕਰ ਰਿਹਾ ਸੀ। ਵਰਣਨਯੋਗ ਹੈ ਕਿ 7 ਮਹੀਨੇ ਪਹਿਲਾਂ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਇਸ ਲੜਕੀ ਨੇ ਵਿਆਹ ਕਰਵਾਇਆ ਸੀ ਅਤੇ ਪੇਕੇ ਪਰਿਵਾਰ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਰਾਬਤਾ ਨਹੀਂ ਸੀ। ਲੜਕੀ ਦੇ ਭਰਾ ਸਰਫਰੋਸ਼ ਦੇ ਕਹਿਣ ਮੁਤਾਬਕ ਉਸ ਨੇ ਫੋਨ ਕਰਕੇ ਦੱਸਿਆ ਕਿ ਸਹੁਰਾ ਪਰਿਵਾਰ ਮੈਨੂੰ ਮਾਰ ਦੇਵੇਗਾ, ਮੈਨੂੰ ਆ ਕੇ ਬਚਾ ਲਵੋ ਅਤੇ ਕੁਝ ਸਮੇਂ ਬਾਅਦ ਹੀ ਲੜਕੀ ਦੀ ਮੌਤ ਦੀ ਖਬਰ ਆ ਜਾਂਦੀ ਹੈ। ਗੱਲ ਕਰਨ ਤੇ ਡੀਐਸਪੀ ਗੁਰਦੇਵ ਸਿੰਘ ਨੇ ਕਿਹਾ ਕਿ ਪੁਲਿਸ ਨੇ ਕੇਸ ਦਰਜ ਕਰਕੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਮੌਤ ਦੇ ਅਸਲ ਕਾਰਨਾਂ ਦਾ ਪਤਾ ਲੱਗੇਗਾ। ਆਓ ਦੇਖਦੇ ਹਾਂ AMBEDKAR MISSION NEWS CHANNEL ਦੇ ਲਈ ਮਲੇਰਕੋਟਲਾ ਤੋਂ ਪੱਤਰਕਾਰ ਸਰਬਜੀਤ ਸਿੰਘ ਰਟੌਲਾ ਦੀ ਖਾਸ ਰਿਪੋਰਟ।
ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਸਰਫਰਾਜ਼।
ਤੇ ਜਿਹੜੀ ਕੁੜੀ ਡੈੱਡ ਬੋਡੀ ਆਈ ਹੈ ਇੱਥੇ, ਤੁਹਾਡੇ ਕੀ ਲੱਗਦੀ ਜੀ?
ਸਿਸਟਰ ਹੈ।
ਕੀ ਗੱਲ ਹੋਈ ਹੈ ਜੀ, ਕੀ ਮਾਮਲਾ ਸੀ?
ਕੱਲ 3:17 ਤੇ ਫੋਨ ਆਇਆ ਮੈਨੂੰ ਵੀ ਮੈਨੂੰ ਉਰੇ ਲੈ ਜਾ, ਮੈਨੂੰ ਮਾਰ ਦੇਣਗੇ।
ਤੇ ਕੁੜੀ ਦਾ ਫੋਨ ਆਇਆ ਜੀ?
ਹਾਂ, ਮੈਨੂੰ ਮੇਰੀ ਮਾਂ ਨਾਲ ਮਿਲਾ ਦੇ। ਮੈਂ ਉਹਨੂੰ ਕਿਹਾ ਵੀ ਸਾਡੇ ਨਾਲ ਕੋਈ ਲੈਣ ਦੇਣ ਨਹੀਂ, ਸਾਨੂੰ ਫੋਨ ਨਾ ਕਰੀ। ਬਸ। ਔਰ ਅੱਧੇ ਘੰਟੇ ਬਾਅਦ ਹੀ ਜਿਹਦੀ ਪਤਾ ਲੱਗਾ ਕਿ ਮਾਰਤੀ।
ਇਹ ਪਹਿਲਾਂ ਤੁਹਾਨੂੰ ਲੱਗਿਆ ਨੀ ਪਤਾ ਵੀ ਜੀ ਲੜਾਈ ਹੋ ਰਹੀ ਹੈ, ਰੌਲਾ ਪੈ ਰਿਹਾ ਇਹਨਾਂ ਦਾ, ਕੋਈ ਕੋਈ ਕਲੇਸ਼ ਹੋ ਰਿਹਾ?
ਵੀ ਆਪਣੀ ਕੋਈ ਬੋਲਚਾਲ ਨਹੀਂ ਦੇਣਾ ਨਾਲ।
ਹਾਂਜੀ, ਹੁਣ ਤੁਸੀਂ ਕੀ ਮੰਗ ਕਰਦੇ ਹੋ?
ਇਹ ਉਹਨਾਂ ਨੇ ਮਾਰੀ ਹੈ ਜੀ ਬਸ।
ਇਨਸਾਫ ਚਾਹੀਦਾ।
ਹਾਂ।
ਕੀ ਨਾਂ ਜੀ ਉਹਨਾਂ ਦਾ, ਨਾਮ ਕੀ ਹੈ?
ਲੜਕੇ ਦਾ ਨਾਮ?
ਲੜਕਾ ਦਾ ਨਾਮ ਆਹਦ।
ਹਾਂਜੀ, ਰਹਿਣ ਵਾਲੇ ਕਿੱਥੇ ਦੇ ਨੇ?
ਡੂਮਾ ਗਲੀ।
ਮਲੇਰਕੋਟਲਾ?
ਹਾਂ, ਮੇਰੇ ਕੋਲ।
ਹਾਂਜੀ, ਹੁਣ ਤੁਸੀਂ ਫਿਰ ਕੀ ਇਨਸਾਫ ਮੰਗਦੇ ਹੋ?
ਇਨਸਾਫ ਹੋਣਾ ਚਾਹੀਦਾ ਜੀ, ਇਹਨਾਂ ਨੇ ਮਾਰੀ ਹੈ ਇਹ।
ਇਹ ਬੱਚੇ ਨੂੰ ਅੱਛਾ ਥੋੜੀ ਮਾਰਨਾ
ਨਿਸ਼ਾਨ ਵਗੈਰਾ ਤੁਸੀਂ ਦੇਖੇ ਹੋਣਗੇ?
ਹਾਂ, ਗਲੇ ਤੇ ਨਿਸ਼ਾਨ ਨੇ।
ਹੱਥ ਲਿਖਿਆ ਦਾ।
ਕੀ ਮਤਲਬ ਗਲਾ ਘੁੱਟਿਆ ਲੱਗਦਾ ਕੀ?
ਹਾਂ, ਗਲਾ ਘੁੱਟਿਆ ਲੱਗਦਾ, ਬੁੱਲਾਂ ਦੇ ਨਿਸ਼ਾਨ ਸੀਗੇ, ਹੱਥਾਂ ਦੇ ਉੱਪਰ ਕੁਛ ਕੁਛ ਲਿਖਿਆ ਹੋਇਆ ਸੀਗਾ।
ਮਾਰਨ ਤੋਂ ਬਾਅਦ ਉਹਨੇ ਕਿਸੇ ਦਾ ਦਾਖਲ ਕੀਤੀ ਕੁੜੀ?
ਹਸਪਤਾਲ ਲੈ ਕੇ ਆਏ ਸੀ ਉਰੇ, ਔਰ ਉਹ ਜਿਹਦੀ ਚੱਕ ਕੇ ਲੈ ਕੇ ਜਾਂਦਾ, ਉਹਨਾਂ ਨੇ ਕਹਿੰਦਾ ਕੁੜੀ ਡੈੱਡ ਹੈ।
ਵਾਪਸ ਚੱਕ
ਹਾਂ, ਜਿਹਦੀ ਬਾਪ ਚੱਕ ਕੇ ਲੈ ਗਏ, ਫਿਰ ਅਸੀਂ ਲੈ ਕੇ ਆਏ ਰਿਪੋਰਟ ਕਰਾ ਕੇ।
ਸਿਟੀ ਵਾਲਿਆਂ ਨੇ, ਇਹਨਾਂ ਨੇ ਹਸਪੀਟਲ ਵਾਲਿਆਂ ਨੇ ਫੋਨ ਕੀਤਾ ਥਾ। ਇਹ ਜਦੋਂ ਲੈ ਕੇ ਆਏ ਤੇ ਪਹਿਲਾਂ, ਉਦੋਂ ਇਹ ਲੈ ਕੇ ਚਲੇ ਗਏ। ਜੇ ਸਿਟੀ ਤੋਂ ਫੋਨ ਆਇਆ ਜਿਹਦੀ ਇੱਥੇ ਫਿਰ
ਫਿਰ ਛੱਡ ਕੇ ਭੱਜ ਗਏ ਉਹ।
ਤੁਸੀਂ ਇੱਥੇ ਲੈ ਕੇ ਆਏ?
ਹਾਂ, ਪੁਲਿਸ ਜਦ
ਜਾਨੂ ਅਸੀਂ ਆ, ਫਿਰ ਛੱਡ ਕੇ ਭੱਜ ਗਏ।
ਹੁਣ ਉਹ ਦੁਬਾਰਾ ਕੋਈ ਨਹੀਂ ਦਿਖਿਆ ਉਹਨਾਂ, ਸਭ ਭੱਜੇ ਹੋਏ ਨੇ।
ਹੁਣ ਇਸ ਟਾਈਮ ਉਹਨਾਂ ਦਾ ਬੰਦਾ ਕੋਈ ਹੈ?
ਕੋਈ ਨਹੀਂ ਹੈਗਾ ਜੀ ਉਹਨਾਂ ਦਾ।
ਨਾ ਜੀ।
ਅਰੈਸਟ ਕੀਤਾ ਪੁਲਿਸ ਨੇ ਹਾਲ ਤੱਕ?
ਇੱਕ ਦੋ ਕੀਤੇ ਸੀਗੇ, ਇੱਕ ਰਾਤ ਛੱਡਤਾ ਸੀਗਾ, ਇੱਕ ਰੱਖਿਆ ਹੋਇਆ ਉਹਨਾਂ ਨੇ।
ਕੌਣ ਨੇ ਅਰੈਸਟ ਕੀਤੀ ਉਹ?
ਕੁੜੀ ਦਾ ਘਰ ਵਾਲਾ ਜੀ।
ਘਰ ਵਾਲਾ ਤੇ ਉਹਦਾ ਭਾਈ ਮੁੰਡੇ ਦਾ।
ਬਾਕੀ ਸਾਰੇ ਭੱਜੇ ਹੋਏ ਨੇ ਜੀ।
ਭਾਈ ਨੂੰ ਰਾਤ ਛੱਡਤਾ ਉਹਨਾਂ ਨੇ।
ਤੁਹਾਨੂੰ ਕਿਹਦੇ ਕਿਹਦੇ ਸ਼ੱਕ ਲੱਗਦੀ ਹੈ ਵੀ?
ਸਾਰੇ ਟੱਬਰ ਦੇ ਉੱਪਰ ਹੈ।
ਟੱਬਰ ਹੈ ਜੀ।
ਕੌਣ ਕੌਣ ਨੇ ਬੰਦੇ ਉਹ ਜਿਹਤੇ ਸ਼ੱਕ ਆ ਤੁਹਾਨੂੰ?
ਉਹ ਸੱਸ ਸਹੁਰਾ, ਚਾਰ ਹੀ ਭਾਈ ਉਹ।
ਅੱਛਾ, ਉਹ ਮਤਲਬ ਪੰਜ ਪੰਜ ਭਾਈ ਨੇ ਉਹ?
ਚਾਰ ਭਾਈ ਨੇ ਉਹ।
ਚਾਰ ਭਾਈ ਨੇ।
ਇੱਕ ਸਹੁਰਾ ਉਹਨਾਂ ਦਾ?
ਹਾਂ।
ਹਾਂਜੀ ਹਾਂਜੀ।
ਇੱਕ ਮਾਂ ਹੈ ਉਹਨਾਂ ਦੀ।
ਕਿੰਨਾ ਸਮਾਂ ਹੋ ਗਿਆ ਬੇਟੀ ਨੂੰ ਵਿਆਹੀ ਨੂੰ?
7 ਮਹੀਨੇ ਹੋ ਗਏ ਜੀ।
5-6 ਮਹੀਨੇ ਹੋਏ ਨੇ।
ਉਹਦੇ ਵਿੱਚ ਤੁਹਾਨੂੰ ਕੋਈ ਕਦੇ ਤੁਹਾਡੇ ਨਾਲ ਲਾਗ ਡਾਟ, ਕੋਈ ਬੋਲ ਚਾਲ
ਕਦੇ ਕੁਝ ਨਹੀਂ ਹੋਇਆ ਜੀ।
ਤੇ ਗੁੱਡੀ?
ਦੀ ਬੇਟੀ ਦੀ ਇੱਥੇ ਡੈੱਡ ਬੋਡੀ ਹੈ, ਤੁਹਾਡੇ ਕੀ ਲੱਗਦੀ ਹੈ ਜੀ?
ਮੇਰੇ ਮਾਮੇ ਦੀ ਲੜਕੀ ਸੀ।
ਕੀ ਗੱਲ ਅਸਲੀ ਮਾਮਲਾ ਕੀ ਹੈ, ਤੁਹਾਨੂੰ ਦੱਸੋ।
ਮਾਮਲਾ ਤਾਂ ਜੀ ਹੁਣ ਕੱਲ੍ਹ ਹੀ ਪਤਾ ਲੱਗਿਆ ਥਾ ਜੀ ਕਿ ਇਹਨਾਂ ਨੂੰ ਆਏ ਫੋਨ ਆਇਆ ਥਾ ਇਹਨੂੰ ਮਾਮੇ ਦੇ ਮੁੰਡੇ ਨੂੰ, ਇਹ ਗਿਆ ਥਾ, ਫੋਨ ਇਹਨੇ ਚੱਕਿਆ ਨਹੀਂ, ਇਹਨੇ ਗੱਲ ਕੀਤੀ ਬਸ, ਇਹ ਮਿਲਾਇਆ ਨਹੀਂ ਹੈਗਾ ਤੇ ਬਾਅਦ ਚ ਪਤਾ ਲੱਗਿਆ ਘੰਟੇ ਕੁ ਬਾਅਦ ਕਿ ਇਹ ਪੂਰੀ ਹੋ ਗਈ।
ਤੁਹਾਨੂੰ ਕੀ ਪਤਾ ਲੱਗਿਆ ਫਿਰ?
ਹੈ ਮਹੱਲੇ 'ਚ ਰੌਲਾ ਪੈ ਗਿਆ ਤਾਂ ਨਹੀਂ।
ਸਾਰੇ
ਫਿਰ ਉਸ ਤੋਂ ਬਾਅਦ ਉਹ ਦੂਸਰੇ
ਦੂਸਰੇ ਹਸਪੀਟਲ 'ਚ ਲੈ ਕੇ ਹਸਪੀਟਲ 'ਚੋਂ ਪੁਲਿਸ ਵਾਲਿਆਂ ਨੇ ਫੋਨ, ਇਹਨਾਂ ਨੇ ਪੁਲਿਸ ਨੂੰ ਫੋਨ ਕੀਤਾ, ਉਹਦੇ ਥਰੂ ਫਿਰ ਅਸੀਂ ਪੁਲਿਸ ਨੂੰ ਲਾਈ ਇੱਥੇ ਲੈ ਕੇ ਆਏ।
ਕਿਸੇ ਪ੍ਰਾਈਵੇਟ ਹਸਪਤਾਲ ਤਾਂ ਨਹੀਂ ਲੈ ਕੇ ਗਏ?
ਨਹੀਂ, ਕਿਤੇ ਨਹੀਂ ਲੈ ਗਏ, ਪ੍ਰਾਈਵੇਟ ਹਸਪੀਟਲ ਕਿਤੇ ਨਹੀਂ ਲੈ ਗਏ।
ਨਹੀਂ, ਕੱਲ ਜਦੋਂ ਉਹ ਇੱਥੇ ਲੈ ਕੇ ਆਏ ਇੱਕ ਵਾਰੀ, ਤੁਸੀਂ ਉਦੋਂ ਇੱਥੇ ਆ ਗਏ ਸੀ ਜਦੋਂ?
ਅਸੀਂ ਅੱਧੇ ਆਏ ਨਹੀਂ ਥੇ, ਇਹ ਤਾਂ ਸਾਡੇ ਤੋਂ ਪਹਿਲਾਂ ਹੀ ਲੈ ਕੇ ਚਲੇ ਗਏ ਸਾਨੂੰ। ਅਸੀਂ ਪੁਲਿਸ ਦੇ ਖਿਲਾਫ ਲੈ ਗਿਆ ਗਏ।
ਆਟੋ 'ਚ ਲੈ ਕੇ ਆਏ ਤੇ ਆਟੋ ਦੇ ਵਿੱਚ ਹੀ
5 ਮਿੰਟ ਦੇ ਵਿੱਚ ਹੀ ਉਹ ਵਾਪਸ ਲੈ ਕੇ ਚਲੇ ਗਏ ਉਰੇ।
ਵਾਪਸ ਲੈ ਗਏ।
ਅਸੀਂ ਆਏ, ਉਹ ਚਲੇ ਗਏ।
ਉਸ ਤੋਂ ਬਾਅਦ ਫੇਰ ਵਾਪਸ ਕਿਵੇਂ ਇੱਥੇ ਆਏ?
ਇਹ ਵਾਪਸ ਫਿਰ ਅਸੀਂ ਥਾਣੇ ਕੰਪਲੇਂਟ ਲਿਖਾਣ ਗਏ ਤੇ FRI, ਫਿਰ ਉਹ ਤੋਂ ਘਰੋਂ ਲੈ ਕੇ ਆਏ ਅਸੀਂ, ਘਰੋਂ ਲੈ ਕੇ ਫਿਰ ਇਹਨਾਂ ਪੂਰੇ ਪੋਸਟਮਾਰਟਮ ਵਾਸਤੇ ਰਾਤ ਲੈ ਕੇ ਜਾਂਦੇ ਉਰੇ।
ਤੁਸੀਂ ਫਿਰ FIR ਲਿਖਾਈ?
ਹਾਂ ਜੀ।
ਫਿਰ ਪੁਲਿਸ ਵਾਲੇ ਲੈ ਕੇ ਆਏ ਜਾ ਕੇ?
ਹਾਂ ਜੀ, ਸਾਡੇ ਨਾਲ ਜਾ ਕੇ ਲੈ ਕੇ ਆਏ।
ਕੀ ਮੰਗ ਕਰਦੇ ਹੋ ਹੁਣ?
ਪ੍ਰਸ਼ਾਸਨ ਤੋਂ ਹੀ ਜ਼ਿਆਦਾ ਇਨਸਾਫ ਚਾਹੀਦਾ ਜੀ ਸਰ।
ਜੀ ਆਪਣਾ?
ਹਾਂ, ਮਹਿਬੂਬ।
ਤੇ ਕੀ ਮਾਮਲਾ ਹੈ ਜਿਹੜੀ ਇੱਥੇ ਇੱਕ ਲੜਕੀ, ਨੌਜਵਾਨ ਲੜਕੀ ਦੀ ਜਿਹੜੀ ਕਿ ਲਾਸ਼ ਆਈ ਆ ਹਸਪਤਾਲ ਦੇ ਵਿੱਚ, ਕੀ ਗੱਲ ਆ ਜੀ? ਤੁਹਾਡੇ ਕੀ ਲੱਗਦੀ ਜੀ ਉਹ?
ਹਮਾਰੇ ਕੁੜੀ ਸੀ।
ਕੀ ਗੱਲ ਹੋ ਗਈ ਜੀ ਇਹ?
ਸਾਨੂੰ ਇਹ ਕੋਈ ਪਤਾ ਨਹੀਂ।
ਕੋਈ ਨਾ ਤੁਸੀਂ ਮੰਨਣਾ, ਤੁਸੀਂ ਇਨਸਾਫ ਚਾਹੁੰਦੇ ਹੋ ਜੀ? ਦੇਖੋ, ਪ੍ਰਸ਼ਾਸਨ ਤੋਂ, ਪੁਲਿਸ ਤੋਂ ਪ੍ਰਸ਼ਾਸਨ ਚਾਹੁੰਦੇ ਹੋ, ਇਨਸਾਫ ਚਾਹੁੰਦੇ ਹੋ। ਜੋ ਤੁਹਾਡੇ ਨਾਲ ਬੀਤਿਆ ਉਹ ਤੁਹਾਨੂੰ ਪਤਾ ਗੱਲ ਆ ਸੱਚੀ ਕੀ, ਦੱਸੋ ਵੀ ਕੀ ਗੱਲ ਹੋਈ ਹੈ ਜੀ?
ਇਹ 3 ਕੁ ਵਜੇ ਫੋਨ ਆਇਆ ਥਾ। ਕਹਿੰਦੇ ਮੈਨੂੰ ਮਾਰ ਦੇਣਗੇ, ਤੂੰ ਮੈਨੂੰ ਲੈ ਜਾ। ਸਾਡੇ ਆਉਣੀ ਜਾਣੀ ਹੈ ਨਹੀਂ ਸੀ। ਬਸ।
ਕੁੜੀ ਨਾਲ ਲਵ ਮੈਰਿਜ ਕਰਾਈ ਸੀਗੀ?
ਹਾਂ ਜੀ ਹਾਂ।
ਕਿੰਨਾ ਕੁ ਟਾਈਮ ਹੋ ਗਿਆ ਜੀ ਵਿਆਹ?
ਆਪਾਂ 5-6 ਮਹੀਨੇ ਹੋਏ ਨੇ।
5-6 ਮਹੀਨੇ।
ਹਾਂ, ਪੁਲਿਸ ਦੇ ਜਰੀਏ ਇਹਨਾਂ ਨੇ ਰਪਟ ਲਿਖਾਈ ਉੱਥੇ ਚੰਡੀਗੜ੍ਹ, ਪੁਲਿਸ ਦੇ ਜਰੀਏ ਲੈ ਗਏ ਨੇ। ਕੋਈ ਸਾਡੇ ਨਾਲ ਕੋਈ ਨਿਕਾਹ ਨਹੀਂ ਹੋਇਆ ਥਾ, ਬਾਅਦ ਚ ਹੋਈ ਹੋਈ ਜਾਵੇ ਸਾਡੇ ਕੰਨੀ, ਸਾਡੇ ਨਾਲ ਪਹਿਲਾਂ ਕੋਈ ਨਹੀਂ, ਨਾ ਕੋਈ ਲੈ ਮੈਚ ਹੋਈ।
ਉਮਰ ਕਿੰਨੀ ਸੀਗੀ?
ਤੇ 24 ਸਾਲ ਦੀ, 23 ਸਾਲ।
ਬਾਲਗ ਸੀ ਕੁੜੀ ਨੂੰ?
ਹਾਂ, ਕੁੜੀ ਬਾਲਗ।
ਕੀ ਨਾਮ ਕੀ ਹੈ ਜੀ ਕੁੜੀ ਦਾ?
ਸ਼ਾਹੀਨ।
ਕਿੱਥੇ ਕਿੱਥੇ ਕਰਾਈ ਸੀ ਮੈਰਿਜ ਜੀ?
ਮੈਰਿਜ ਸਾਨੂੰ ਪਤਾ ਨਹੀਂ ਕਿੱਥੇ ਕਰਾਈ ਹੈ।
ਵਿਆਹ ਕਿੱਥੇ ਕਰਾਇਆ? ਮਲੇਰਕੋਟਲੇ ਹੀ ਕਰਾਇਆ?
ਹਾਂ, ਮਲੇਰਕੋਟਲੇ ਡੁਮਾ ਗਲੀ। ਸਾਨੂੰ ਪਤਾ ਨਹੀਂ, ਅਸੀਂ ਤਾਂ ਵਿੱਚ ਹੀ ਨਹੀਂ ਹੈਗੇ।
ਤੁਸੀਂ ਕਿੱਥੇ ਰਹਿੰਦੇ ਹੋ ਜੀ?
ਕਿਲੋਮੀਟਰ।
ਤੁਹਾਨੂੰ ਪਹਿਲਾਂ ਜਾਣ ਪਛਾਣ ਹੈਗੀ ਸੀ ਜੀ ਉਹਨਾਂ ਦੀ, ਜਿੱਧਰ ਕੁੜੀ, ਜਿਹਨਾਂ ਨੇ ਕੁੜੀ ਤੇ ਜਿੱਥੇ ਵਿਆਹ ਕਰਾਇਆ ਸੀਗਾ?
ਜਾਣ ਪਹਿਚਾਣ ਸਾਡੇ ਤਾਏ ਦੀ ਕੁੜੀ ਹੈ।
ਠੀਕ ਹੈ ਜੀ, ਮਤਲਬ ਉਹਦੇ ਬੇਟੇ ਨਾਲ ਕਰਾਇਆ।
ਹਾਂ।
ਠੀਕ ਹੈ ਜੀ। ਤੁਹਾਨੂੰ ਪਹਿਲਾਂ ਕੋਈ ਭਿਣਕ ਨਹੀਂ ਸੀ ਵੀ?
ਨਾ ਜੀ, ਆਪਾਂ ਸਾਨੂੰ ਤਾਂ ਉਦੋਂ ਨਹੀਂ ਪਤਾ ਲੱਗਿਆ, ਸਾਨੂੰ ਨੌ ਧਰਾਂ ਮੰਗੀ ਹੋਈ ਸੀ। ਸਾਨੂੰ ਐਂ ਦੇ ਕੇ ਪਤਾ ਲੱਗਿਆ ਜੀ ਪੁਲਿਸ ਆ ਗਈ, ਪੁਲਿਸ ਕਹੀ ਹੁਣ। ਮੈਂ ਘਰਦਿਆਂ ਨੂੰ ਪੁੱਛਿਆ ਕੀ ਗੱਲ ਹੋਈ, ਕਹਿੰਦੇ ਪੁਲਿਸ ਵੀ ਆ ਗਈ, ਉੱਥੇ ਜਵਾਬ ਵੀ ਦੇ ਦਿੱਤਾ। ਇੱਕ ਦਿਨ ਚ ਸਾਰਾ ਕੰਮ ਹੋ ਗਿਆ। ਸਾਨੂੰ ਤਾਂ ਮੈਨੂੰ ਤਾਂ ਹਾਲੇ ਤੱਕ ਨਹੀਂ ਸਾਡੇ ਨਾ ਅਸੀਂ ਬੁਲਾਈ ਹੈ।
ਕਦੇ ਵਿਆਹ ਕਰਾਉਣ ਤੋਂ ਬਾਅਦ ਵਿੱਚ ਤੁਹਾਡੇ ਘਰ ਆਏ ਨੇ ਕਦੇ?
ਨਾ।
ਕਦੇ ਵੀ ਨਹੀਂ।
ਤੁਹਾਡੇ ਨਾਲ ਗੱਲਬਾਤ ਕਦੇ ਕੋਈ?
ਨਾ।
ਫੋਨ ਤੇ ਗੱਲਬਾਤ?
ਨਾ ਜੀ ਨਾ।
ਪਹਿਲੀ ਵਾਰ ਫੋਨ ਆਇਆ ਸੀ ਕੱਲ੍ਹ, ਉਹ ਵੀ ਨਵੇਂ ਨੰਬਰ ਤੋਂ।
ਹਾਂਜੀ।
ਸਰ, 28 ਤਰੀਕ ਨੂੰ ਇੱਕ ਮਲੇਰਕੋਟਲਾ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਲੜਕੀ ਦੀ ਜਿਹੜੀ ਡੈੱਡ ਬੋਡੀ ਆਈ ਸੀ, ਜਿਹਦੇ ਵਿੱਚ ਉਹਦੇ ਪੇਰੈਂਟਸ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ ਵੀ ਜਿਹੜੀ ਸਾਡੀ ਲੜਕੀ ਹੈ ਉਹ ਉਹਦੇ ਸਹੁਰਿਆਂ ਵੱਲੋਂ ਮਾਰਿਆ ਗਿਆ, ਜਦੋਂ ਕਿ ਇਹ ਵੀ ਪਤਾ ਲੱਗਿਆ ਉਹਨਾਂ ਦੇ ਕਹਿਣ ਮੁਤਾਬਕ ਇਹ ਕੁੜੀ ਲੜਕੀ ਹੈ ਜਿਹੜੀ ਇਹਨੇ ਆਪਦੇ ਘਰੋਂ ਮਤਲਬ ਕਿ ਆਪਦੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਇੱਕ ਵਿਆਹ ਕਰਾਇਆ ਸੀਗਾ। ਇਸ ਇੱਕ ਸਰ ਪੂਰਾ ਮਾਮਲਾ ਕੀ ਹੈ ਜੀ ਇਹ?
ਮਿਤੀ 27 ਨੂੰ, 27 ਫਰਵਰੀ ਨੂੰ ਸਾਡੇ ਕੋਲ ਇੱਕ ਇਤਲਾਹ ਆਈ ਸੀ ਕਿ ਇੱਕ ਲੜਕੀ ਜਿਸ ਦਾ ਨਾਮ ਸ਼ਾਹੀਨ ਹੈ, ਜਿਹੜੀ ਕਿ ਆਹਿਦ ਨਾਂ ਦੇ ਬੰਦੇ ਨਾਲ ਡੂਮਾ ਵਾਲੀ ਗਲੀ ਨੇੜੇ ਸੱਟਾ ਚੌਂਕ ਮਲੇਰਕੋਟਲਾ 'ਚ ਵਿਆਹੀ ਹੋਈ, ਜਿਹਨੇ ਆਪਣੇ ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵਿਆਹ ਕਰਾਇਆ ਸੀ, ਉਹਦੀ 27 ਤਰੀਕ ਨੂੰ ਮੌਤ ਹੋ ਗਈ, ਜਿਸ ਦੇ ਸੰਬੰਧ ਵਿੱਚ 28 ਤਰੀਕ ਨੂੰ ਸਾਡੇ ਪੁਲਿਸ ਸਟੇਸ਼ਨ ਸਿਟੀ 2 ਮਲੇਰਕੋਟਲਾ ਵੱਲੋਂ ਉਸ ਲੜਕੀ ਦਾ ਪੋਸਟਮਾਰਟਮ ਉਹਦੇ ਭਰਾ ਸਰਫਾਜ਼ ਦੇ ਬਿਆਨਾਂ 'ਤੇ ਅਸੀਂ ਕਾਰਵਾਈ ਕਰਕੇ ਉਹਦਾ ਪੋਸਟਮਾਰਟਮ ਕਰਾਇਆ। ਪੋਸਟਮਾਰਟਮ ਕਰਾ ਕੇ ਉਹਦਾ ਜਿਹੜਾ ਰਿਪੋਰਟ ਹੈ ਉਹ ਹਜੇ ਆਉਣੀ ਬਾਕੀ ਹੈ। ਪੋਸਟਮਾਰਟਮ ਰਿਪੋਰਟ 'ਤੇ ਜੋ ਰਿਪੋਰਟ ਆਉਂਦੀ ਹੈ, ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈ ਅਸੀਂ ਅਮਲ 'ਚ ਲਿਆਵਾਂਗੇ। ਜਿੱਥੇ ਤੱਕ ਸਵਾਲ ਹੈ, ਤੁਸੀਂ ਦੱਸਿਆ ਕਿ ਉਹਨਾਂ ਦੇ ਜਿਹੜਾ ਘਰਦਿਆਂ ਨੇ ਜੋ ਵੀ ਇਲਜ਼ਾਮ ਲਗਾਏ ਨੇ, ਅਸੀਂ ਉਹ ਸਾਰੇ ਸਾਡੇ ਧਿਆਨ 'ਚ ਹੈ। ਅਸੀਂ ਬਕਾਇਦਾ ਉਹਦੀ ਮੌਤ ਨੂੰ ਜਿਹੜੇ ਹਾਲਾਤਾਂ 'ਚ ਉਹਦੀ ਮੌਤ ਹੋਈ ਆ, ਉਹਦੇ ਮੱਦੇਨਜ਼ਰ ਹੀ ਜਿਹੜਾ ਉਹਦਾ ਪੋਸਟਮਾਰਟਮ ਅਸੀਂ ਕਰਾਇਆ, ਤਾਂ ਕਿ ਕਿਸੇ ਵੀ ਚੀਜ਼ ਦਾ ਜਿਹੜਾ ਸ਼ੱਕ ਸ਼ੁਬਾ ਨਾ ਰਹਿ ਜਾਵੇ। ਜੋ ਵੀ ਹਾਲਾਤ ਡਾਕਟਰੀ ਰਿਪੋਰਟ 'ਚ ਆਉਣਗੇ, ਉਹਦੇ ਮੁਤਾਬਕ ਜਿਹੜੀ ਕਾਰਵਾਈ ਹੈ ਅਮਲ ਵਿੱਚ ਲਿਆਂਦੀ ਜਾਊ।
ਸਰ, ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ ਪੁਲਿਸ ਵੱਲੋਂ?
ਹੁਣ ਅਸੀਂ ਜਿਹੜੀ ਉਹਦੇ ਲੜਕੀ ਦੇ ਭਰਾ ਦੇ ਬਿਆਨ ਤੇ, ਜਿਹਨੇ ਉਹਦੇ ਸ਼ੱਕ ਜ਼ਾਹਰ ਕੀਤਾ ਵੀ ਉਹਦੀ ਜਿਹੜੀ ਸਿਸਟਰ ਦੀ ਜਿਹੜੀ ਮੌਤ ਹੈ ਉਹਦੇ ਸਹੁਰਿਆਂ ਵੱਲੋਂ ਕੀਤੀ ਗਈ ਹੈ, ਅਸੀਂ ਉਹਦੇ ਭਰਾ ਦੇ ਬਿਆਨ ਤੇ 174 ਦੀ ਕਾਰਵਾਈ ਜਿਹੜੀ ਕੀਤੀ ਹੈ, ਜਿਹਦੇ 'ਚ ਡਾਕਟਰਾਂ ਨੇ ਪੋਸਟਮਾਰਟਮ ਕਰਕੇ ਜਿਹੜੀ ਉਹਦੀ ਸਾਰੀ ਜਿਹੜੀ ਰਿਪੋਰਟ ਲੈਣ ਵਾਸਤੇ ਜਿਹੜਾ ਉਹਦਾ ਵਿਸਰਾ ਉਹ ਜਿਹੜਾ ਮੈਡੀਕਲ ਰਿਪੋਰਟ ਵਾਸਤੇ ਭੇਜਿਆ। ਉਹਦੀ ਰਿਪੋਰਟ ਆਉਣ ਤੇ ਜੈਸੀ ਸੂਰਤ ਹੋਊਗੀ, ਅਸੀਂ ਉਹ ਕਾਰਵਾਈ ਅਮਲ 'ਚ ਲਿਆਵਾਂਗੇ।